दिवाली के त्योहार पर रविवार होने के बावजूद गुरदासपुर के बाजारों में काफी चहल पहल और रौनक रही। दुकानदारों के चेहरे खुशी से खिले हुए दिख रहे हैं। उनका कहना है कि इस बार खास बात यह है कि लोग चाइनीज सामान को नजरअंदाज कर देसी प्रोडक्ट्स को पसंद कर रहे हैं। कुछ साल पहले चाइनीज लाइट्स और सामान ने कारोबार ठप कर दिया था, लेकिन अब लोग जागरूक हो रहे हैं और स्वदेशी सामान खरीदने पर जोर दे रहे हैं। इस बदलाव से लोकल व्यापार को काफी फायदा हुआ है। शहर के मेन बाजारों में हर जगह खरीदारों की भीड़ दिख रही है। मोमबत्तियां, दिए, रंगोली, मिठाई और गिफ्ट बेचने वाली दुकानों पर लंबी लाइनें लगी हुई हैं। लोगों की इस चहल पहल ने बाजारों में नई जान डाल दी है और दुकानदारों को इस साल अच्छी बिक्री की उम्मीद है।
ਇਸ ਮਹੀਨੇ 'ਚ ਆ ਰਹੇ ਜਿੰਨੇ ਵੀ ਦਿਨ ਤਿਉਹਾਰ ਹੋ ਰਹੇ, ਸਭ ਨੂੰ ਸ਼ੁਭ ਕਾਮਨਾਵਾਂ। ਔਰ ਉਸ ਤਰ੍ਹਾਂ ਤੁਸੀਂ ਬਾਤ ਗੱਲ ਕੀਤੀ ਹੈ ਬਾਜ਼ਾਰ ਨੂੰ ਲੈ ਕੇ, ਬਾਜ਼ਾਰ 'ਚ ਕਾਫੀ ਰੌਣਕ ਦੇਖਣ ਨੂੰ ਮਿਲ ਰਹੀ ਹੈ ਔਰ ਲੋਕ ਆਪਣੀ ਸਵਦੇਸ਼ੀ ਜਿਹੜੀਆਂ ਵਸਤੂਆਂ ਜਿਹੜੀਆਂ ਵਰਤੋਂ 'ਚ ਆਉਣੀਆਂ ਦਿਨ ਤਿਉਹਾਰ 'ਚ, ਉਹ ਕਾਫੀ ਜ਼ਿਆਦਾ ਖਰੀਦਦਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋਸ਼ਲ ਮੀਡੀਆ ਤੇ ਜਿਹੜਾ ਆਨਲਾਈਨ ਮੀਡੀਆ, ਉਹਦੇ ਸਹਿਯੋਗ ਦੇ ਨਾਲ ਕਾਫੀ ਲੋਕਾਂ ਵਿੱਚ ਜਾਗਰਤੀ ਦੇਖਣ ਨੂੰ ਮਿਲ ਰਹੀ ਹੈ, ਜਿਹੜੇ ਆਪਣਾ ਸਵਦੇਸ਼ੀ ਬਣੀਆਂ ਹੋਈਆਂ ਵਸਤੂਆਂ ਦਾ ਇਸਤੇਮਾਲ ਕਰ ਰਹੇ ਨੇ। ਪੁਰਾਣਾ ਦੌਰ ਵਾਪਸ ਦਿਖਦਾ ਪਿਆ। ਇਹਦੇ ਨਾਲ ਇਹ ਵਾ ਕਿ ਗਰਾਊਂਡ ਲੈਵਲ ਤੋਂ ਲੈ ਕੇ ਉੱਪਰ ਤੱਕ ਹਰ ਪਰਿਵਾਰ ਨੂੰ ਜਿਹੜੀ ਆ ਖੁਸ਼ੀ ਮਿਲੇਗੀ, ਉਹਨਾਂ ਦਾ ਜਿਹੜਾ ਘਰ ਪਰਿਵਾਰ ਆ ਬਹੁਤ ਵਧੀਆ ਤਰੀਕੇ ਨਾਲ ਚੱਲੇਗਾ। ਆਨਲਾਈਨ ਸ਼ਾਪਿੰਗ ਦਾ ਕਰੇਜ਼ ਪਿਛਲੇ ਕੁਝ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਲੋਕਾਂ ਵਿੱਚ ਵੱਧ ਗਿਆ ਸੀ, ਪਰ ਉਹਦੇ ਵਿੱਚ ਕੁਝ ਚੀਜ਼ਾਂ ਦੇਖਣ ਨੂੰ ਮਿਲੀਆਂ, ਉਹਦੇ 'ਚ ਨਾ ਗਾਰੰਟੀ ਤੇ ਨਾ ਵਾਰੰਟੀ। ਇਸ ਕਰਕੇ ਮੁੜ ਲੋਕੀ ਜਿਹੜੇ ਆ ਬਾਜ਼ਾਰਾਂ ਵੱਲ ਜਿਹੜਾ ਰੁਖ ਕਰਦੇ ਹੋਏ ਦੇਖੇ ਜਾ ਰਹੇ ਨੇ।
ਜੀ, ਮੇਰਾ ਨਾਮ ਮੋਹਿਤ ਸਰਨਾ, ਮੇਰਾ ਇਹ ਸ਼ਾਪ ਹੈਗਾ ਮੋਬਾਈਲ ਦੀ, ਸਰਨਾ ਕਮਿਊਨੀਕੇਸ਼ਨ ਦੇ ਨਾਮ। ਮਾਰਕੀਟ ਦਾ ਕਰੇਜ਼ ਦੇਖੋ ਜੀ, ਜਿੱਦਾਂ ਦੀਵਾਲੀ ਤੇ ਆ ਰਸ਼ ਨਿਕਲਿਆ ਹੁਣ ਕਾਫੀ, ਇਹ ਹੈ ਕਿ ਗੈਪ ਗੈਪ ਬਾਅਦ ਨਿਕਲਿਆ। ਪਹਿਲੇ ਰੱਖੜੀ ਤੇ ਆਇਆ ਸੀ, ਹੁਣ ਦੀਵਾਲੀ ਤੇ ਆਇਆ। ਪਰ ਇੱਕ ਚੀਜ਼ ਦੀ ਇੱਕ ਮੈਂ ਤੁਹਾਡੇ ਥਰੂ ਨਾ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਜਿੱਦਾਂ ਆਪਾਂ ਹੜ੍ਹਾਂ ਵਿੱਚ ਸਾਰੇ ਜਣੇ ਮੋਢੇ ਨਾਲ ਮੋਢਾ ਜੋੜ ਕੇ ਇੱਕ ਦੂਜੇ ਦੀ ਹੈਲਪ ਕੀਤੀ ਹੈ ਨਾ, ਤੇ ਬਸ ਉਹੀ ਚੀਜ਼ ਦਿਮਾਗ 'ਚ ਰੱਖ ਕੇ ਨਾ ਹੁਣ ਆਨਲਾਈਨ ਨੂੰ ਕਰੀਏ ਸਾਫ਼ ਤੇ ਆਪਾਂ ਇੱਕ ਦੂਜੇ ਦਾ, ਦੁਕਾਨਦਾਰਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲੀਏ। ਅੱਗੇ ਨਾਲੋਂ ਬਹੁਤ ਘਟਿਆ। ਇਹਦੇ ਵਿੱਚ ਮੀਡੀਆ ਦਾ ਬਹੁਤ ਵੱਡਾ ਹੱਥ ਹੈਗਾ। ਮੀਡੀਆ ਨੇ ਟਾਈਮ ਨਾਲ ਉਹਨਾਂ ਨੂੰ ਆਪਣੀਆਂ ਪੋਸਟਾਂ ਪਾ ਕੇ ਦੱਸਿਆ ਕਿ ਨਹੀਂ, ਆਨਲਾਈਨ ਦੇ ਕੀ ਕੀ ਨੁਕਸਾਨ ਹੈਗੇ ਆ, ਕੀ ਹੈ, ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ। ਤੇ ਮੀਡੀਆ ਦਾ ਯੋਗਦਾਨ ਤੇ ਹੈ ਭਾਜੀ।